ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਇਸ ਅਲਫ਼ਾਜ਼ ਚੈਨਲ ਤੇ। ਸ਼ੁਰੂ ਕਰਦੇ ਹਾਂ ਕਹਾਣੀ ਦਾ ਭਾਗ ਤੀਜਾ, ਕਹਾਣੀ ਇੱਕ ਸਰਦਾਰ ਮੁੰਡਾ। ਕਹਾਣੀ ਸੁਣਨਾ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਟਾਈਮ ਕਦੇ ਨਹੀਂ ਰੁਕਦਾ, ਕਿਉਂਕਿ ਇਸ ਦਾ ਨਿਰੰਤਰ ਚੱਲਣਾ ਕੁਦਰਤੀ ਹੈ, ਪਰ ਇੱਕ ਗੱਲ ਸੱਚ ਹੈ ਕਿ ਟਾਈਮ ਲੰਘ ਜਾਣ ਤੋਂ ਬਾਅਦ ਹੱਥ ਸਿਰਫ ਪਛਤਾਵਾ ਹੀ ਆਉਂਦਾ ਹੈ, ਕਿਉਂਕਿ ਟਾਈਮ ਇੱਕ ਅਧਿਆਪਕ ਵਾਂਗ ਹੈ ਜੋ ਸਾਨੂੰ ਬਹੁਤ ਕੁਝ ਸਿਖਾ ਦਿੰਦਾ ਹੈ। ਇੱਕ ਟਾਈਮ ਹੀ ਹੈ ਜੋ ਸਪਸ਼ਟੀਕਰਨ ਕਰਾ ਦਿੰਦਾ ਹੈ ਕਿ ਆਪਣਾ ਕੌਣ ਹੈ ਅਤੇ ਪਰਾਇਆ ਕੌਣ। ਇੱਦਾਂ ਹੀ ਹੋਇਆ ਕੁਝ ਕੋਮਲ ਅਤੇ ਰਜਿੰਦਰ ਦੀ ਜ਼ਿੰਦਗੀ 'ਚ, ਜੋ ਇੱਕ ਗਲਤਫਹਿਮੀ ਕਾਰਨ ਆਪਣਾ ਰਿਸ਼ਤਾ ਤੋੜ ਕੇ ਬੈਠ ਗਏ ਸੀ। ਪਰ ਸਮੇਂ ਦੀ ਨਜ਼ਾਕਤ ਦੇਖੋ, ਕੁਝ ਗਲਤ ਹੋਣ ਤੋਂ ਪਹਿਲਾਂ ਹੀ ਕੋਮਲ ਨੂੰ ਰਜਿੰਦਰ ਅਤੇ ਨੀਤੂ ਨੇ ਆਪਣਾ ਅਸਲੀ ਚਿਹਰਾ ਦਿਖਾ ਦਿੱਤਾ। ਹੁਣ ਕੋਮਲ ਬਹੁਤ ਪਰੇਸ਼ਾਨ ਰਹਿੰਦੀ ਸੀ, ਪਰ ਕਿਸੇ ਨੂੰ ਵੀ ਇਸ ਗੱਲ ਦਾ ਅਹਿਸਾਸ ਨਹੀਂ ਸੀ ਹੋਣ ਦਿੰਦੀ, ਕਿਉਂਕਿ ਉਹ ਨਹੀਂ ਸੀ ਚਾਹੁੰਦੀ ਕਿ ਕੋਈ ਵੀ ਉਸ ਤੋਂ ਉਦਾਸੀ ਦਾ ਕਾਰਨ ਪੁੱਛ ਕੇ ਉਸਦੇ ਜ਼ਖਮਾਂ 'ਤੇ ਲੂਣ ਛਿੜਕਣ ਦਾ ਕੰਮ ਕਰੇ। ਉਹ ਅਕਸਰ ਹੀ ਸੋਚਦੀ ਰਹਿੰਦੀ ਕਿ ਉਸ ਨਾਲ ਹੀ ਇੱਦਾਂ ਕਿਉਂ ਹੋਇਆ। ਉਹ ਅਜੇ ਇਹਨਾਂ ਸੋਚਾਂ 'ਚ ਹੀ ਸੀ ਕਿ ਉਸਦੇ ਡੈਡੀ ਦਰਵਾਜ਼ੇ 'ਤੇ ਉਹ ਲੜਖੜਾ ਰਹੇ ਸੀ। ਉਹਨਾਂ ਨੇ ਬਹੁਤ ਜ਼ਿਆਦਾ ਪੀ ਰੱਖੀ ਸੀ, ਕਿਉਂਕਿ ਉਹ ਅਕਸਰ ਹੀ ਸ਼ਰਾਬ ਪੀਂਦੇ ਸੀ। ਆਉਂਦੇ ਹੀ ਉਹ ਮੰਮੀ ਨੂੰ ਗਲਤ ਬੋਲਣ ਲੱਗੇ, ਮੰਮੀ ਵੀ ਅੱਗੋਂ ਬੋਲ ਪਏ। ਜਲਦੀ ਹੀ ਇਹਨਾਂ ਦੀ ਬੋਲਚਾਲ ਨੇ ਲੜਾਈ ਦਾ ਰੂਪ ਲਿਆ। ਕੋਮਲ ਇਹ ਸਭ ਦੇਖ ਕੇ ਬਹੁਤ ਡਰ ਗਈ ਸੀ। ਉਸਦੇ ਸਾਹ ਉਦੋਂ ਨਿਕਲ ਗਏ ਜਦੋਂ ਉਸਦੇ ਡੈਡੀ ਨੇ ਉਸਦੀ ਮੰਮੀ ਦੇ ਥੱਪੜ ਮਾਰਿਆ। ਉਸਦੀ ਮੰਮੀ ਬਹੁਤ ਰੋ ਰਹੇ ਸੀ ਅਤੇ ਡੈਡੀ ਸਿਰਫ ਉਹਨਾਂ ਨੂੰ ਕੁੱਟੀ ਹੀ ਜਾ ਰਹੇ ਸਨ। ਇਹ ਗੱਲ ਕਈ ਘਰਾਂ 'ਚ ਆਮ ਹੀ ਹੋਵੇਗੀ, ਕਿਉਂਕਿ ਅਕਸਰ ਹੀ ਲੋਕ ਨਸ਼ੇ ਕਰਕੇ ਆਪਣੀਆਂ ਘਰਵਾਲੀਆਂ ਨੂੰ ਕੁੱਟਦੇ ਹਨ। ਘਰੇਲੂ ਹਿੰਸਾ ਦੇ ਕਿੱਸੇ ਆਮ ਹੀ ਅਖਬਾਰਾਂ, ਖਬਰਾਂ 'ਚ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਵੈਸੇ ਮੇਰੀ ਨਜ਼ਰ 'ਚ ਉਹ ਆਦਮੀ ਇਨਸਾਨ ਨਹੀਂ ਜੋ ਜਨਾਨੀ 'ਤੇ ਹੱਥ ਚੁੱਕਦਾ ਹੈ। ਡੈਡੀ ਲਗਾਤਾਰ ਮੰਮੀ ਨੂੰ ਕੁੱਟਦੇ ਰਹੇ ਤੇ ਮੈਂ ਉੱਥੇ ਬੈਠੀ ਰੋਂਦੀ ਰਹੀ, ਕਿਉਂਕਿ ਮੈਨੂੰ ਸਮਝ ਨਹੀਂ ਸੀ ਲੱਗ ਰਹੀ ਕਿ ਮੈਂ ਹੁਣ ਕੀ ਕਰਾਂ। ਫਿਰ ਕੋਮਲ ਨੇ ਉੱਚੀ ਉੱਚੀ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ, ਤਾਂ ਕਿਤੇ ਉਸਦੀ ਆਵਾਜ਼ ਸੁਣ ਕੇ ਉਹਨਾਂ ਦੇ ਗੁਆਂਢੀ ਨੇ ਆ ਕੇ ਕਿਤੇ ਡੈਡੀ ਤੋਂ ਮੰਮੀ ਨੂੰ ਛੁਡਾਇਆ। ਪਰ ਉਸ ਤੋਂ ਬਾਅਦ ਕੋਮਲ ਨੂੰ ਸ਼ਰਾਬ ਅਤੇ ਸ਼ਰਾਬ ਪੀਣ ਵਾਲਿਆਂ ਤੋਂ ਨਫ਼ਰਤ ਹੋ ਗਈ, ਜਿਸ ਦਾ ਨਤੀਜਾ ਇਹ ਹੋਇਆ ਕਿ ਉਸਨੇ 2-3 ਦਿਨ ਆਪਣੇ ਡੈਡੀ ਨੂੰ ਨਹੀਂ ਸੀ ਬੁਲਾਇਆ। ਪਹਿਲਾਂ ਰਜਿੰਦਰ ਦਾ ਉਸ ਨਾਲ ਇੱਦਾਂ ਧੋਖਾ ਕਰਨਾ, ਜਿਸਮ ਲਈ ਛੱਡਣਾ ਤੇ ਉਸਦਾ ਡੈਡੀ ਦਾ ਉਸਦੀ ਮੰਮੀ ਦੀ ਕੋਈ ਵੀ ਗਲਤੀ ਨਾ ਹੋਣ ਦੇ ਬਾਵਜੂਦ ਜਾਨਵਰਾਂ ਦੀ ਤਰ੍ਹਾਂ ਮਾਰਨਾ ਬਹੁਤ ਹੀ ਭੈੜਾ ਲੱਗਾ, ਜਿਸ ਕਰਕੇ ਹੁਣ ਉਸਨੂੰ ਅੰਦਰੋਂ ਹੀ ਅੰਦਰੋਂ ਮਰਦ ਜਾਤ ਤੋਂ ਨਫ਼ਰਤ ਹੋਣ ਲੱਗੀ ਸੀ, ਕਿਉਂਕਿ ਹੁਣ ਉਸਨੂੰ ਇੱਦਾਂ ਲੱਗਦਾ ਸੀ ਕਿ ਮਰਦ ਸਿਰਫ ਔਰਤ ਨੂੰ ਇੱਕ ਖਿਡੌਣਾ ਜਾਂ ਵਰਤਣ ਵਾਲੀ ਚੀਜ਼ ਸਮਝਦਾ ਵੀ ਜਦੋਂ ਦਿਲ ਕਰਦਾ ਵਰਤੋ, ਫਿਰ ਸੁੱਟ ਦਿਓ ਜਾਂ ਤੋੜ ਦਿਓ ਉਸਨੂੰ, ਕਿਉਂਕਿ ਅੱਜ ਤੱਕ ਉਸਨੇ ਇਹੀ ਦੇਖਿਆ ਸੀ ਕਿ ਮਰਦ ਨੇ ਕਦੇ ਵੀ ਔਰਤ ਨੂੰ ਉਸਦਾ ਬਣਦਾ ਸਨਮਾਨ ਨਹੀਂ ਸੀ ਦਿੱਤਾ।
ਜਦੋਂ ਉਸ ਨੂੰ ਜਿਸਮ ਦੀ ਭੁੱਖ ਲੱਗੀ ਤਾਂ ਉਸਨੇ ਉਸ ਨੂੰ ਮਿਟਾਉਣ ਲੱਗੀ ਨਵਾਂ ਜਿਸਮ ਲੱਭਣਾ ਸ਼ੁਰੂ ਕਰਤਾ। ਜਿਸਮ ਦੀ ਭੁੱਖ 'ਚ ਅੰਨ੍ਹੇ ਹੋ ਕੇ ਉਸਨੇ ਜਨਾਨੀ ਦੇ ਪੈਰ ਤੱਕ ਵੀ ਚੁੰਮੇ, ਪਰ ਅਸਲੀਅਤ ਕਦੇ ਉਸ ਨੂੰ ਉਸਦਾ ਮਾਣ ਸਨਮਾਨ ਨਹੀਂ ਦਿੱਤਾ। ਮਰਦ ਨੇ ਕਦੇ ਵੀ ਔਰਤ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਉਹ ਕੀ ਚਾਹੁੰਦੀ ਹੈ, ਕੀ ਨਹੀਂ, ਉਹ ਖੁਸ਼ ਹੈ ਜਾਂ ਦੁਖੀ, ਠੀਕ ਹੈ ਜਾਂ ਬਿਮਾਰ, ਸਿਰਫ ਆਪਣੇ ਜਿਸਮ ਦੀ ਅੱਗ ਸ਼ਾਂਤ ਕਰਨ ਲਈ ਇੱਕ ਖਿਡੌਣਾ ਸਮਝ ਕੇ ਹਮੇਸ਼ਾ ਵਰਤਿਆ। ਜਨਾਨੀ ਆਪਣੀਆਂ ਸਭ ਦੁੱਖ ਤਕਲੀਫਾਂ ਲੁਕੋ ਸਕਦੀ ਹੈ ਜੇਕਰ ਉਸਨੂੰ ਇਨਸਾਨ ਸਮਝਣ ਵਾਲਾ ਮਿਲੇ, ਪਰ ਅੱਜ ਕੱਲ੍ਹ ਸਮਝਣਾ ਤਾਂ ਦੂਰ, ਉਹਨਾਂ ਦਾ ਬਾਹਰ ਆਉਣਾ ਜਾਣਾ ਵੀ ਮੁਸ਼ਕਲ ਕਰ ਰੱਖਿਆ ਹੈ ਇਹਨਾਂ ਜਿਸਮ ਦੇ ਭੁੱਖਿਆਂ ਨੇ। ਹੁਣ ਸਭ ਸੌਂ ਗਏ ਸੀ। ਸਵੇਰੇ ਮੰਮੀ ਤੋਂ ਉੱਠਿਆ ਵੀ ਨਹੀਂ ਸੀ ਜਾ ਰਿਹਾ, ਤਾਂ ਕੋਮਲ ਨੇ ਸਵੇਰੇ ਉੱਠ ਕੇ ਪਹਿਲਾਂ ਚਾਹ ਬਣਾਈ, ਖੁਦ ਪੀਤੀ, ਆਪਣੀ ਮੰਮੀ ਨੂੰ ਚਾਹ ਦਿੱਤੀ ਅਤੇ ਸ਼ਾਨ ਲਈ ਠੰਡੀ ਹੋਣੀ ਰੱਖ ਦਿੱਤੀ, ਕਿਉਂਕਿ ਉਹ ਚਾਹ ਠੰਡੀ ਹੀ ਪੀਂਦਾ ਸੀ। ਪਰ ਕੋਮਲ ਨੇ ਅਣਮਨੇ ਜਿਹੇ ਮਨ ਨਾਲ ਡੈਡੀ ਨੂੰ ਵੀ ਬਿਨਾਂ ਬੁਲਾਏ ਚਾਹ ਫੜਾ ਦਿੱਤੀ। ਫਿਰ ਆਟਾ ਗੁੰਨ੍ਹਿਆ, ਝਾੜੂ ਲਾਇਆ ਅਤੇ ਨਹਾਉਣ ਚਲੀ ਗਈ, ਕਿਉਂਕਿ ਉਸਨੇ ਸਕੂਲ ਜਾਣ ਲਈ ਤਿਆਰ ਵੀ ਹੋਣਾ ਸੀ। ਪਰ ਮਨ 'ਚ ਹਜੇ ਵੀ ਉਸਦੀ ਰਾਤ ਵਾਲੀ ਘਟਨਾ ਘਰ ਕਰੀ ਬੈਠੀ ਸੀ। ਜਦ ਵੀ ਉਹ ਆਪਣੇ ਡੈਡੀ ਵੱਲ ਦੇਖਦੀ ਤਾਂ ਉਸ 'ਚ ਉਸਨੂੰ ਇੱਕ ਖੁਦਗਰਜ਼ ਇਨਸਾਨ ਦਿਖਦਾ ਜੋ ਜਨਾਨੀ 'ਤੇ ਹੱਥ ਚੁੱਕਦਾ ਸੀ। ਉਸ ਨੂੰ ਹੁਣ ਨਫ਼ਰਤ ਹੋਣ ਲੱਗੀ ਸੀ ਡੈਡੀ ਤੋਂ ਕਿ ਕੋਈ ਇਨਸਾਨ ਇੱਦਾਂ ਪੱਥਰ ਦਿਲ ਕਿਵੇਂ ਹੋ ਸਕਦਾ ਹੈ ਜੋ ਆਪਣੀ ਜਨਾਨੀ 'ਤੇ ਬੇਵਜ੍ਹਾ ਹੱਥ ਚੁੱਕੇ। ਫਿਰ ਉਹ ਨਹਾਉਣ ਚਲੀ ਗਈ। 10 ਕੁ ਮਿੰਟ ਬਾਅਦ ਜਦੋਂ ਵਾਪਸ ਕਮਰੇ 'ਚ ਆਈ ਤਾਂ ਦੇਖਿਆ ਮੰਮੀ ਮੇਰੇ ਲਈ ਰੋਟੀ ਪਕਾ ਰਹੇ ਸਨ। ਤਾਂ ਮੈਂ ਦੇਖਿਆ ਕਿ ਮੰਮੀ ਦੇ ਹੱਥ ਅਤੇ ਮੱਥੇ, ਪੈਰਾਂ 'ਤੇ ਕਾਫੀ ਨਿਸ਼ਾਨ ਸੀ ਸੱਟਾਂ ਦੇ, ਜੋ ਰਾਤ ਦੇ ਲੱਗੇ ਸਨ, ਪਰ ਆਪਣਾ ਉਹ ਦਰਦ ਦੱਸ ਨਹੀਂ ਸਕਦੇ ਬੋਲ ਕੇ ਕਿਸੇ ਨੂੰ, ਕਿਉਂਕਿ ਡੈਡੀ ਮੇਰੇ ਜਨਮ ਤੋਂ ਪਹਿਲਾਂ ਦੇ ਹੀ ਮੰਮੀ ਨਾਲ ਕੁੱਟਮਾਰ ਕਰਦੇ ਸੀ। ਪਰ ਉਹਨਾਂ ਨੇ ਇਹ ਗੱਲ ਕਦੇ ਵੀ ਦਾਦੀ ਜਾਂ ਨਾਨੀ ਨਾਨੇ ਨੂੰ ਨਹੀਂ ਸੀ ਦੱਸੀ, ਕਿਉਂਕਿ ਉਹ ਨਹੀਂ ਸੀ ਚਾਹੁੰਦੇ ਕਿ ਉਹਨਾਂ ਦੀ ਵਿਵਹਾਰਕ ਜ਼ਿੰਦਗੀ ਖਰਾਬ ਹੋਵੇ ਅਤੇ ਇਸ ਦਾ ਅਸਰ ਉਹਨਾਂ ਦੇ ਜਵਾਕਾਂ 'ਤੇ ਪਵੇ। ਉਹਨਾਂ ਦੀ ਸਿਹਤ ਦਿਨੋਂ ਦਿਨ ਘਟ ਰਹੀ ਸੀ, ਉਹ ਬਿਲਕੁਲ ਕਮਜ਼ੋਰ ਹੋ ਚੁੱਕੇ ਸੀ, ਕਿਉਂਕਿ ਦੁੱਖ ਉਹਨਾਂ ਨੂੰ ਘੁਣ ਵਾਂਗ ਹੌਲੀ-ਹੌਲੀ ਅੰਦਰੋਂ ਹੀ ਅੰਦਰੋਂ ਖਾਈ ਜਾ ਰਹੇ ਸਨ, ਜੋ ਕਿਸੇ ਨਾਲ ਚਾਹ ਕੇ ਵੀ ਸਾਂਝੇ ਨਹੀਂ ਸੀ ਕਰ ਸਕਦੇ, ਕਿਉਂਕਿ ਜੇਕਰ ਉਹ ਕਿਸੇ ਨੂੰ ਦੱਸਦੀ ਵੀ ਤਾਂ ਆਪਦੇ ਘਰ ਦੀ ਹੀ ਬਦਨਾਮੀ ਹੋਣੀ ਸੀ। ਕੁਝ ਲੋਕਾਂ ਨੇ ਮੰਮੀ ਨੂੰ ਤੇ ਕੁਝ ਨੇ ਡੈਡੀ ਨੂੰ ਹੀ ਮਾੜਾ ਕਹਿਣਾ ਸੀ, ਪਰ ਖਰਾਬ ਤਾਂ ਘਰਦਿਆਂ ਦਾ ਨਾਮ ਵੀ ਹੋਣਾ ਸੀ। ਉਹ ਗੱਲ ਹੈ, ਜੇਕਰ ਲੀੜਾ ਚੁੱਕਾਂਗੇ ਤਾਂ ਆਪਦਾ ਹੀ ਢਿੱਡ ਨੰਗਾ ਹੋਣਾ ਵਾਲੀ ਗੱਲ ਸੀ। ਮੈਂ ਮੰਮੀ ਨੂੰ ਕਿਹਾ ਕਿ ਮੈਂ ਨਹੀਂ ਰੋਟੀ ਖਾ ਕੇ ਜਾਣੀ, ਤਾਂ ਮੰਮੀ ਨੇ ਅੱਧੀ ਕਹਿੰਦੇ ਕਹਿੰਦੇ ਧੱਕੇ ਨਾਲ ਸਾਰਾ ਪਰੌਂਠਾ ਖਵਾ ਦਿੱਤਾ ਸੀ ਮੈਨੂੰ। ਮੈਨੂੰ ਮੰਮੀ ਦਾ ਇੰਨਾ ਪਿਆਰ ਦੇਖ ਕੇ ਬਹੁਤ ਖੁਸ਼ੀ ਹੋਈ ਅਤੇ ਆਪਣੇ ਬਚਪਨ 'ਚ ਮੰਮੀ ਦਾ ਬਚਪਨ ਦੇਖਣ ਲੱਗੀ। ਉਹ ਸੋਚਦੀ ਕਿ ਜਦੋਂ ਉਸਦੀ ਮੰਮੀ ਨਿੱਕੀ ਹੋਊ ਤਾਂ ਉਸਦੀ ਨਾਨੀ ਵੀ ਉਸਨੂੰ ਮੰਮੀ ਨੂੰ ਇੱਦਾਂ ਹੀ ਪਿਆਰ ਕਰਦੀ ਹੋਊਗੀ। ਫਿਰ ਉਹ ਜਲਦੀ ਜਲਦੀ ਤਿਆਰ ਹੋ ਕੇ ਸਕੂਲ ਚਲੀ ਗਈ, ਪਰ ਉੱਥੇ ਵੀ ਇਹਨਾਂ ਗੱਲਾਂ ਨੇ ਉਸਦਾ ਪਿੱਛਾ ਨਹੀਂ ਛੱਡਿਆ। ਸਾਰਾ ਦਿਨ ਉਹ ਇਹੀ ਸਭ ਸੋਚਦੀ ਰਹੀ ਕਿ ਕੋਈ ਇਨਸਾਨ ਇੰਨਾ ਦੁੱਖ ਕਿਵੇਂ ਛੁਪਾ ਸਕਦਾ ਹੈ।
ਪਰ ਉਹ ਇਹ ਗੱਲ ਵੀ ਸੋਚਦੀ ਕਿ ਉਸਦੇ ਨਾਨੀ ਨਾਨੇ ਨੇ ਕਦੇ ਵੀ ਮੰਮੀ ਦਾ ਇੱਦਾਂ ਭਵਿੱਖ ਨਹੀਂ ਸੋਚਿਆ ਹੋਣਾ, ਜੋ ਹਾਲਾਤਾਂ 'ਚ ਅੱਜ ਉਸਦੀ ਮਾਂ ਘੁੱਟ-ਘੁੱਟ ਕੇ ਮਰ ਰਹੀ ਸੀ। ਪਰ ਫਿਰ ਵੀ ਚਿਹਰੇ 'ਤੇ ਹਮੇਸ਼ਾ ਇੱਕ ਨਿੰਮੀ ਜਿਹੀ ਮੁਸਕਾਨ ਰੱਖਦੀ। ਲੋਕ ਕਹਿੰਦੇ ਨੇ ਕਿ ਸਮਾਂ ਬਦਲਦਾ ਰਹਿੰਦਾ ਹੈ, ਇਹ ਕੁਦਰਤੀ ਹੈ, ਪਰ ਅਸਲੀਅਤ ਤਾਂ ਇਹ ਹੈ ਕਿ ਹੁਣ ਲੋਕ ਵੀ ਮੌਸਮ ਤਰ੍ਹਾਂ ਬਦਲਦੇ ਨੇ। ਕਹਿੰਦੇ ਨੇ ਦੁੱਖ ਸੁੱਖ ਆਉਂਦੇ ਜਾਂਦੇ ਰਹਿੰਦੇ ਨੇ ਜ਼ਿੰਦਗੀ 'ਚ, ਕਿਉਂਕਿ ਜ਼ਿੰਦਗੀ 'ਚ ਉਤਰਾਅ ਚੜ੍ਹਾਅ ਵੀ ਜ਼ਰੂਰੀ ਹੈ। ਪਰ ਸ਼ਾਇਦ ਅੱਜ ਤੱਕ ਮੇਰੀ ਮੰਮੀ ਦੀ ਜ਼ਿੰਦਗੀ 'ਚ ਸਿਰਫ ਦੁੱਖ ਹੀ ਦੁੱਖ ਸਨ, ਕਿਉਂਕਿ ਪਹਿਲਾਂ ਉਸਦਾ ਪਿਓ ਵੀ ਉਸਦੀ ਮਾਂ ਨੂੰ ਇਸੇ ਤਰ੍ਹਾਂ ਹੀ ਸ਼ਰਾਬ ਪੀ ਕੇ ਕੁੱਟਮਾਰ ਕਰਦਾ ਸੀ। ਪਹਿਲਾਂ ਪੇਕੇ ਭਰ ਪੇਟ ਰੋਟੀ ਨਹੀਂ ਸੀ ਮਿਲੀ ਤੇ ਇੱਥੇ ਆ ਕੇ ਉਸਦਾ ਜੀਣਾ ਹੋਰ ਦੁੱਭਰ ਹੋ ਗਿਆ ਸੀ, ਕਿਉਂਕਿ ਕੋਮਲ ਦਾ ਪਿਓ ਵਿਆਹ ਤੋਂ 2 ਕੁ ਮਹੀਨੇ ਬਾਅਦ ਹੀ ਉਸ ਨਾਲ ਕੁੱਟਮਾਰ ਕਰਨ ਲੱਗਾ ਸੀ। ਪਰ ਉਸਨੇ ਇਹ ਗੱਲ ਕਦੇ ਵੀ ਕਿਸੇ ਨੂੰ ਨਹੀਂ ਸੀ ਦੱਸਦੀ, ਕਿਉਂਕਿ ਉਹ ਆਪਣੇ ਬੰਦੇ ਦੀ ਬਦਨਾਮੀ ਨਹੀਂ ਸੀ ਕਰਨਾ ਚਾਹੁੰਦੀ ਅਤੇ ਉਹ ਆਪਣੇ ਮਾਪਿਆਂ ਨੂੰ ਇਹ ਸਭ ਦੱਸ ਕੇ ਹੋਰ ਦੁਖੀ ਨਹੀਂ ਸੀ ਕਰਨਾ ਚਾਹੁੰਦੀ, ਕਿਉਂਕਿ ਹੁਣ ਉਸਨੇ ਦੁੱਖ ਨੂੰ ਸਹਿਣਾ ਸਿੱਖ ਲਿਆ ਸੀ ਬਿਨਾਂ ਕਿਸੇ ਸ਼ਿਕਾਇਤ ਤੋਂ। ਉਹ ਇਹ ਸਭ ਨੂੰ ਆਪਣੀ ਮਾੜੀ ਕਿਸਮਤ ਅਤੇ ਰੱਬ ਦਾ ਭਾਣਾ ਮੰਨ ਕੇ ਮੰਨੀ ਜਾ ਰਹੀ ਸੀ ਸਭ। ਸ਼ੁਰੂ ਤੋਂ ਹੀ ਉਹ ਕਿਸੇ ਨੂੰ ਵੀ ਕੋਈ ਸ਼ਿਕਾਇਤ ਨਹੀਂ ਸੀ ਕਰਦੀ, ਹਮੇਸ਼ਾ ਮੁੱਖ 'ਤੇ ਨਿੱਕੀ ਜਿਹੀ ਸਮਾਈਲ ਰੱਖਦੀ ਸੀ, ਪਰ ਕਦੇ ਵੀ ਕਿਸੇ ਨੂੰ ਵੀ ਆਪਣਾ ਦੁੱਖ ਨਹੀਂ ਸੀ ਦੱਸਦੀ। ਮੈਂ ਵੀ ਬੜੀ ਵਾਰ ਮੰਮੀ ਤੋਂ ਜਾਣਨ ਦੀ ਕੋਸ਼ਿਸ਼ ਕੀਤੀ ਕਿ ਇਹ ਚੁੱਪ-ਚੁੱਪ ਕਿਉਂ ਰਹਿੰਦੇ ਨੇ, ਕੁਝ ਕਰਦੇ ਕਿਉਂ ਨਹੀਂ, ਦੱਸਦੇ ਕਿਉਂ ਨਹੀਂ, ਪਰ ਉਹ ਹਮੇਸ਼ਾ ਕੋਈ ਨਾ ਕੋਈ ਬਹਾਨਾ ਕਰਕੇ ਗੱਲ ਨੂੰ ਟਾਲ ਦਿੰਦੀ ਸੀ, ਕਿਉਂਕਿ ਕੋਮਲ ਜਲਦੀ ਹੀ ਹਰ ਗੱਲ 'ਤੇ ਟੈਨਸ਼ਨ ਲੈ ਕੇ ਬਿਮਾਰ ਹੋ ਜਾਂਦੀ ਸੀ। ਸੋ ਆਪਣੀ ਬੱਚੀ ਦੀ ਸਿਹਤ ਖਰਾਬ ਹੁੰਦੀ ਵੀ ਨਹੀਂ ਸੀ ਜਰ ਸਕਦੀ, ਪਰ ਆਪ ਦਿਨੋਂ ਦਿਨ ਅੰਦਰੋਂ ਹੀ ਅੰਦਰੋਂ ਟੁੱਟਦੀ ਜਾ ਰਹੀ ਸੀ, ਜਾਣੀ ਕਿ ਦਿਨੋਂ ਦਿਨ ਉਸਦੀ ਸਿਹਤ ਘਟ ਰਹੀ ਸੀ। ਉਸ ਨੂੰ ਆਪਣੇ ਬੱਚਿਆਂ ਦੀ ਬਹੁਤ ਟੈਨਸ਼ਨ ਰਹਿੰਦੀ। ਪਰ ਉਸ ਰਾਤ ਤੋਂ ਬਾਅਦ ਮੇਰਾ ਡੈਡੀ ਨੂੰ ਬੁਲਾਉਣ ਨੂੰ ਦਿਲ ਨਹੀਂ ਕੀਤਾ, ਕਿਉਂਕਿ ਉਹਨਾਂ ਨੇ ਬੇਵਜ੍ਹਾ ਮੰਮੀ ਨੂੰ ਮਾਰਿਆ ਸੀ। ਮੇਰੀ ਨਜ਼ਰ 'ਚ ਜੋ ਇਨਸਾਨ ਔਰਤ ਦੀ ਇੱਜ਼ਤ ਨਹੀਂ ਕਰਦਾ, ਉਹਨੂੰ ਇਨਸਾਨ ਕਹਾਉਣ ਦਾ ਕੋਈ ਹੱਕ ਨਹੀਂ। ਫਿਰ ਮੈਂ ਸਕੂਲ ਚਲੀ ਗਈ। ਅਜੇ ਕਾਫੀ ਟਾਈਮ ਬਾਕੀ ਸੀ ਸਕੂਲ ਦੀ ਸਭਾ 'ਚ, ਤਾਂ ਉਹ ਆਪਣੀਆਂ ਸਹੇਲੀਆਂ ਨਾਲ ਸਕੂਲ ਦੀ ਰਸੋਈ ਕੋਲ ਜਾ ਕੇ ਬੈਠ ਗਈਆਂ ਅਤੇ ਗੱਪਾਂ ਲੜਾਉਣ ਲੱਗੀਆਂ। ਫਿਰ ਉਹਨਾਂ ਨੇ ਆਸੇ-ਪਾਸੇ ਦੀਆਂ ਕਾਫੀ ਗੱਲਾਂ ਬਾਤਾਂ ਕੀਤੀਆਂ। ਉੱਥੇ ਥੋੜ੍ਹੇ ਸਮੇਂ ਬਾਅਦ ਸਕੂਲ ਦੀਆਂ ਕੁੱਕ ਕਮ ਹੈਲਪਰ ਵੀ ਆ ਗਈਆਂ। ਅਸੀਂ ਉਹਨਾਂ ਨੂੰ ਸਤਿ ਸ੍ਰੀ ਅਕਾਲ ਬੁਲਾਈ। ਥੋੜ੍ਹੇ ਹੀ ਟਾਈਮ ਬਾਅਦ Rajpal sir, Parveen sir, Dimple sir ਅਤੇ ਅਕਵਿੰਦਰ ਮੈਮ ਵੀ ਆ ਗਏ ਸੀ ਆਪਣੀਆਂ ਗੱਡੀਆਂ 'ਤੇ। ਫਿਰ ਅਸੀਂ ਸਾਰੀਆਂ ਸਹੇਲੀਆਂ ਸ਼ਰਨ, ਸ਼ਰਨਪ੍ਰੀਤ, ਮਨਦੀਪ, ਲక్ష్ਮੀ ਅਤੇ ਮੈਂ ਕਲਾਸਰੂਮ 'ਚ ਚਲੀਆਂ ਗਈਆਂ।
ਕੋਮਲ ਦਾ ਕਲਾਸ 'ਚ ਜਾਂਦਿਆਂ ਹੀ ਮੂੰਹ ਗੁੱਸੇ ਨਾਲ ਲਾਲ ਹੋ ਗਿਆ ਸੀ, ਕਿਉਂਕਿ ਸਾਹਮਣੇ ਕੋਮਲ ਦਾ ਸਭ ਤੋਂ ਵੱਡਾ ਦੁਸ਼ਮਣ ਰਜਿੰਦਰ ਬੈਠਾ ਸੀ ਚੁੱਪਚਾਪ। ਪਰ ਹੁਣ ਕੋਮਲ ਨੂੰ ਉਸਦੀ ਕੋਈ ਮਾਸੂਮੀਅਤ ਨਹੀਂ, ਸਿਰਫ ਉਸਦਾ ਲਾਲਚੀ ਚਿਹਰਾ ਦਿਖਦਾ ਸੀ, ਜੋ ਸਿਰਫ ਇੱਕ ਜਿਸਮ ਦਾ ਭੁੱਖਾ ਲੱਗਦਾ ਸੀ। ਪਹਿਲਾਂ ਇਸੇ ਰਜਿੰਦਰ 'ਤੇ ਕੋਮਲ ਜਾਨ ਵਾਰਦੀ ਸੀ, ਪਰ ਹੁਣ ਇਹੀ ਰਜਿੰਦਰ ਜੀਵੇ ਮਰੇ, ਹੱਸੇ ਰੋਵੇ, ਉਸ ਨੂੰ ਕੋਈ ਫਰਕ ਨਹੀਂ ਸੀ ਪੈਂਦਾ ਇਸ ਨਾਲ। ਫਿਰ ਉਹ ਸਭ ਯਾਦ ਕਰਕੇ ਆਪਣੇ ਆਪ ਨੂੰ ਕੰਟਰੋਲ ਨਾ ਕਰ ਸਕੀ ਅਤੇ ਉਸ ਦੀਆਂ ਅੱਖਾਂ ਹੰਝੂਆਂ ਨਾਲ ਨਮ ਹੋ ਗਈਆਂ। ਬੜਾ ਹੀ ਮੁਸ਼ਕਲ ਨਾਲ ਉਸਨੇ ਕੰਟਰੋਲ ਕਰਕੇ ਆਪਣੀਆਂ ਅੱਖਾਂ ਸਾਫ਼ ਕੀਤੀਆਂ। ਇੰਨੇ ਟਾਈਮ 'ਚ ਸਵੇਰ ਦੀ ਸਭਾ ਦੀ ਬੈਲ ਹੋ ਗਈ ਤਾਂ ਸਭ ਸਟੂਡੈਂਟਸ ਲਾਈਨ ਬਣਾ ਕੇ ਅਸੈਂਬਲੀ ਹਾਲ 'ਚ ਜਾਣ ਲੱਗੇ। ਫਿਰ ਮੈਂ ਅਤੇ ਮੇਰੀਆਂ ਸਹੇਲੀਆਂ ਵੀ ਜਾ ਕੇ ਕਤਾਰ 'ਚ ਖੜ੍ਹ ਗਈਆਂ। ਫਿਰ ਸਵੇਰ ਦੀ ਪ੍ਰਾਰਥਨਾ ਸ਼ੁਰੂ ਹੋ ਗਈ। ਉਸ ਤੋਂ ਬਾਅਦ ਰਾਸ਼ਟਰੀ ਗਾਨ ਸ਼ੁਰੂ ਕੀਤਾ ਗਿਆ। ਫਿਰ ਸਟੂਡੈਂਟਸ ਨੇ ਆਪਣੀਆਂ ਆਪਣੀਆਂ ਐਕਟੀਵਿਟੀਜ਼ ਪ੍ਰੈਜ਼ੈਂਟ ਕੀਤੀਆਂ। ਫਿਰ ਸਭ ਤੋਂ ਪਹਿਲਾਂ ਵਿਚਾਰ ਬੋਲਿਆ, ਫਿਰ ਕਵਿਤਾ ਅਤੇ ਫਿਰ ਜੀਕੇ ਦੇ ਕੁਐਸਚਨ ਆਨਸਰ ਪੁੱਛੇ ਗਏ। ਫਿਰ ਇਸ ਤਰ੍ਹਾਂ ਸਕੂਲ ਦੀ ਸਵੇਰ ਦੀ ਸਭਾ ਖਤਮ ਹੋ ਗਈ। ਸਭ ਆਪੋ ਆਪਣੀਆਂ ਕਲਾਸਾਂ 'ਚ ਚਲੇ ਗਏ। ਅਸੀਂ ਵੀ ਜਾ ਕੇ ਆਪਣੀ ਕਲਾਸ 'ਚ ਬੈਠ ਗਏ। ਰਾਜਪਾਲ ਸਰ ਸਾਡੇ ਇੰਚਾਰਜ ਸੀ ਤਾਂ ਉਹ ਕਲਾਸ 'ਚ ਆਏ ਅਤੇ ਸਭ ਤੋਂ ਪਹਿਲਾਂ ਸਾਡੀ ਸਭ ਦੀ ਹਾਜ਼ਰੀ ਲਗਵਾਈ ਅਤੇ ਦੱਸਿਆ ਕਿ ਇੱਕ ਦੋ ਦਿਨ 'ਚ ਤੁਹਾਡਾ 10ਵੀਂ ਦਾ ਰਿਜ਼ਲਟ ਆ ਰਿਹਾ ਹੈ। ਇਹ ਸੁਣ ਕੇ ਸਭ ਬਹੁਤ ਖੁਸ਼ ਹੋ ਗਏ। ਪਹਿਲਾ ਲੈਕਚਰ ਸਾਡਾ ਪੰਜਾਬੀ ਦਾ ਸੀ, ਜੋ ਰਾਜਪਾਲ ਸਰ ਨੇ ਹੀ ਲਗਾਉਣਾ ਸੀ, ਤਾਂ ਉਹ ਥੋੜ੍ਹਾ ਬਹੁਤ ਕੰਮ ਕਰਵਾ ਕੇ ਚਲੇ ਗਏ। ਫਿਰ ਅਸੀਂ ਕੁਝ ਟਾਈਮ ਵਿਹਲੇ ਬੈਠੇ ਰਹੇ ਤਾਂ ਸਭ ਗੱਲਾਂ ਮਾਰਨ 'ਚ ਮਸਤ ਸੀ, ਤਾਂ ਮੈਂ ਦੇਖਿਆ ਕਿ ਰਜਿੰਦਰ ਸਿਰਫ ਮੈਨੂੰ ਹੀ ਅੱਖਾਂ ਕੱਢ ਕੱਢ ਦੇਖੀ ਜਾ ਰਿਹਾ ਸੀ। ਥੋੜ੍ਹੇ ਟਾਈਮ ਬਾਅਦ ਡਿੰਪਲ ਸਰ ਆ ਗਏ ਅਤੇ ਸਾਨੂੰ ਸਭ ਨੂੰ ਸਾਇੰਸ ਲੈਬ 'ਚ ਜਾ ਕੇ ਚਾਰਟਸ ਵਗੈਰਾ ਬਣਾਉਣ ਨੂੰ ਕਿਹਾ। ਮੇਰਾ ਉਸ ਰਜਿੰਦਰ ਵਾਲੀ ਗੱਲ ਤੋਂ ਬਾਅਦ ਬਿਲਕੁਲ ਵੀ ਸਾਇੰਸ ਲੈਬ 'ਚ ਜਾਣ ਨੂੰ ਦਿਲ ਨਹੀਂ ਸੀ ਕਰਦਾ, ਕਿਉਂਕਿ ਮੈਂ ਹੁਣ ਉਸਦਾ ਚਿਹਰਾ ਆਪਣੀਆਂ ਅੱਖਾਂ ਸਾਹਮਣੇ ਬਰਦਾਸ਼ਤ ਨਹੀਂ ਸੀ ਕਰ ਸਕਦੀ। ਤਾਂ ਸ਼ਰਨ ਲక్ష్ਮੀ ਨੂੰ ਪਤਾ ਸੀ ਕਿ ਇਸਦਾ ਮਨ ਨਹੀਂ ਜਾਣ ਦਾ, ਤਾਂ ਉਹ ਵੀ ਮੇਰੇ ਨਾਲ ਕਲਾਸ 'ਚ ਹੀ ਰੁਕ ਗਈਆਂ ਸਨ। ਫਿਰ ਅਸੀਂ ਗੱਲਾਂ ਕਰਦੀਆਂ ਰਹੀਆਂ ਅਤੇ ਮੈਂ ਪਰ ਅਜੇ ਵੀ ਮੰਮੀ ਬਾਰੇ ਹੀ ਸੋਚਦੀ ਰਹੀ। ਤਾਂ ਸ਼ਰਨ ਹੋਣਾਂ ਨੇ ਮੇਰਾ ਮੂਡ ਠੀਕ ਕਰਨ ਲਈ ਅੰਤਾਕਸ਼ਰੀ ਖੇਡਣ ਲਈ ਕਿਹਾ। ਫਿਰ ਅਸੀਂ ਅੱਧੀ ਛੁੱਟੀ ਹੋਣ ਤੱਕ ਅੰਤਾਕਸ਼ਰੀ ਖੇਡੀ। ਫਿਰ ਅੱਧੀ ਛੁੱਟੀ ਹੋ ਗਈ। ਫਿਰ ਅਸੀਂ ਭੁਜੀਏ ਦਾ ਪੈਕਟ ਮੰਗਵਾ ਕੇ ਖਾਧਾ ਅਤੇ ਖੂਬ ਮਸਤੀ ਕੀਤੀ। ਫਿਰ ਅੱਧੀ ਛੁੱਟੀ ਬੰਦ ਹੋ ਗਈ। ਫਿਰ ਇੱਕ ਲੈਕਚਰ ਲੱਗੇ ਬੋਰਿੰਗ ਜਿਹੇ। ਉਸ ਤੋਂ ਬਾਅਦ ਸਾਨੂੰ ਸਕੂਲ ਤੋਂ ਛੁੱਟੀ ਹੋ ਗਈ। ਫਿਰ ਅਸੀਂ ਸਭ ਘਰ ਆ ਗਏ।
ਤਾਂ ਫਿਰ ਮੈਨੂੰ ਮੰਮੀ ਨੇ ਦੱਸਿਆ ਕਿ ਡੈਡੀ ਦੀ ਮਾਸੀ ਦੀ ਪੋਤੀ ਸੁੱਖੀ ਦੀਦੀ ਦਾ ਅੱਜ ਮਾਇਆ ਕਲਾ ਸੀ। ਇਹ ਵਿਆਹ ਤੋਂ ਦਿਨ ਦਿਨ ਪਹਿਲਾਂ ਹੁੰਦਾ ਹੈ, ਜਿਸ ਦਿਨ ਮੁੰਡੇ ਜਾਂ ਵਿਆਹ ਵਾਲੀ ਕੁੜੀ ਨੂੰ ਬੇਸਣ ਲਗਾਇਆ ਜਾਂਦਾ ਹੈ। ਫਿਰ ਹਲਦੀ ਤੇ ਦਹੀਂ ਨਾਲ ਅਤੇ ਗਾਨੇ ਵੀ ਵੰਡੇ ਜਾਂਦੇ ਨੇ। ਤਾਂ ਕੋਮਲ ਦੀ ਮੰਮੀ ਨੇ ਉਸ ਨੂੰ ਗਾਨਾ ਦਿੱਤਾ ਅਤੇ ਦੱਸਿਆ ਕਿ ਉਹ ਸ਼ਾਮ ਨੂੰ ਗੀਤ ਗਾਉਣ ਲਈ ਕਹਿ ਕੇ ਗਈਆਂ ਹਨ ਅਤੇ ਉਸਦੀ ਮੰਮੀ ਨੇ ਦੱਸਿਆ ਕਿ ਸੁਹਾਗ ਕੁੜੀਆਂ ਦੇ ਵਿਆਹ 'ਚ ਅਤੇ ਘੋੜੀਆਂ ਮੁੰਡਿਆਂ ਦੇ ਵਿਆਹ ਸਮੇਂ ਗਾਈਆਂ ਜਾਂਦੀਆਂ ਹਨ। ਕੋਮਲ ਨੂੰ ਇਸ ਸਭ ਬਾਰੇ ਕੁਝ ਪਤਾ ਨਹੀਂ ਸੀ, ਤਾਂ ਉਹ ਬੇਸਬਰੀ ਨਾਲ ਰਾਤ ਦਾ ਇੰਤਜ਼ਾਰ ਕਰਨ ਲੱਗੀ, ਕਿਉਂਕਿ ਰਾਤ ਨੂੰ ਉਹਨਾਂ ਨੇ ਉਹਨਾਂ ਘਰ ਗਾਉਣ ਜਾਣਾ ਸੀ। ਸੁਹਾਗ ਪਿੰਡ ਦੀਆਂ ਹੀ ਜਨਾਨੀਆਂ ਵੱਲੋਂ ਗਾਏ ਜਾਂਦੇ ਸਨ ਅਤੇ ਉਹਨਾਂ ਨੂੰ ਵਾਪਸ ਆਉਣ ਟਾਈਮ ਪਤਾਸੇ ਦਿੱਤੇ ਜਾਂਦੇ ਸਨ। ਫਿਰ ਉਹਨਾਂ ਨੇ ਰੋਟੀ ਪਾਣੀ ਖਾਧਾ ਅਤੇ ਉਹਨਾਂ ਘਰ ਚਲੀਆਂ ਗਈਆਂ। ਸੁੱਖੀ ਦੀਦੀ ਕਾਫੀ ਸੋਹਣੀ ਸੁਨੱਖੀ ਅਤੇ ਬਹੁਤ ਕੰਮ ਕਰਦੀ ਸੀ ਘਰ ਦਾ ਵੀ। ਉਸਦਾ ਹੋਣ ਵਾਲਾ ਘਰ ਵਾਲਾ ਜ਼ਿਆਦਾ ਸੋਹਣਾ ਸੁਨੱਖਾ ਤਾਂ ਨਹੀਂ ਸੀ, ਪਰ ਸਿਆਣਾ ਸੀ। ਫਿਰ ਅਸੀਂ ਜਾ ਕੇ ਦੇਖਿਆ ਤਾਂ ਉੱਥੇ ਮਨਜੀਤ ਕੌਰ ਤਾਈ ਅਤੇ ਬਲਵੀਰੋ ਤਾਈ ਪਹਿਲਾਂ ਹੀ ਆਈਆਂ ਬੈਠੀਆਂ ਸਨ। ਤਾਂ ਉਹਨਾਂ ਨੇ ਪਹਿਲਾ ਸੁਹਾਗ ਗਾਇਆ, ਜੋ ਕਿ ਹੇਠ ਲਿਖੇ ਅਨੁਸਾਰ ਸੀ। ਬੇਟੀ ਚੰਨਣ ਦੇ ਓਹਲੇ ਓਹਲੇ ਕਿਉਂ ਖੜ੍ਹੀ, ਮੈਂ ਤਾਂ ਖੜ੍ਹੀ ਸੀ ਬਾਬਲ ਜੀ ਦੇ ਬਾਹਰ, ਬਾਬਲ ਵਰ ਲੋੜੀਏ, ਬੇਟੀ ਕਿਹੋ ਜਿਹਾ ਵਰ ਲੋੜੀਏ, ਨੀ ਜਾਈਏ ਕਿਹੋ ਜਿਹਾ ਵਰ ਲੋੜੀਏ, ਬਾਬਲ ਜਿਉਂ ਤਾਰਿਆਂ ਵਿੱਚੋਂ ਚੰਨ, ਚੰਨਾਂ ਵਿੱਚੋਂ ਕਾਹਨ ਕਨ੍ਹਈਆ ਵਰ ਲੋੜੀਏ। ਇਸੇ ਤਰ੍ਹਾਂ ਲੜਕੀ ਚੰਗੇ ਸਹੁਰੇ ਘਰ ਲਈ ਇੱਛਾ ਪ੍ਰਗਟ ਕਰਦੀ ਹੈ, ਜੋ ਕਿ ਹੇਠ ਲਿਖੇ ਅਨੁਸਾਰ ਹੈ। ਦੇਈਂ ਦੇਈਂ ਵੇ ਬਾਬਲਾ ਉਸ ਘਰੇ ਜਿੱਥੇ ਸੱਸ ਭਲੀ ਪ੍ਰਧਾਨ ਸਹੁਰਾ ਸਰਦਾਰ ਹੋਵੇ। ਡਾਹ ਪੀੜ੍ਹਾ ਬਹਿੰਦੀ ਸਾਹਮਣੇ ਵੇ ਮੱਥੇ ਕਦੇ ਨਾ ਪਾਉਂਦੀ ਵੱਟ, ਬਾਬਲ ਤੇਰਾ ਪੁੰਨ ਹੋਵੇ ਪੁੰਨ ਹੋਵੇ, ਤੇਰਾ ਦਾਨ ਹੋਵੇ, ਤੇਰਾ ਵੱਡੜਾ ਹੋਵੇਗਾ ਜੱਸ, ਬਾਬਲ ਤੇਰਾ ਪੁੰਨ ਹੋਵੇ। ਦੇਈਂ ਦੇਈਂ ਦੇ ਵੇ ਬਾਬਲਾ ਉਸ ਘਰੇ ਜਿੱਥੇ ਬੂਰੀਆਂ ਝੋਟੀਆਂ 60, ਇੱਕ ਰਿੜਕਾਂ ਇੱਕ ਜਮੈਸਾਂ, ਵੇ ਮੇਰੀਆਂ ਚਾਟੀਆਂ ਦੇ ਵਿੱਚ ਹੱਥ, ਬਾਬਲ ਤੇਰਾ ਪੁੰਨ ਹੋਵੇ। ਫਿਰ ਮੈਂ ਤੇ ਮੰਮੀ ਹਨੇਰਾ ਕਾਫੀ ਹੋਣ ਕਾਰਨ ਘਰ ਆ ਗਈਆਂ, ਤਾਂ ਉਹਨਾਂ ਨੇ ਸਾਨੂੰ ਔਨ ਟਾਈਮ ਪਤਾਸੇ ਦਿੱਤੇ। ਅਸੀਂ ਘਰ ਆ ਕੇ ਸੌਂ ਗਈਆਂ। ਕੀ ਕਿਸੇ ਨੂੰ ਭੁੱਲਣਾ ਆਸਾਨ ਹੁੰਦਾ ਹੈ? ਆਪਣਾ ਜਵਾਬ ਤੁਸੀਂ ਰਿਵਿਊ ਰਾਹੀਂ ਜ਼ਰੂਰ ਦੇਣਾ, ਕਿਉਂਕਿ ਸਭ ਦਾ ਸੋਚਣਾ, ਸਹਿਜ ਸੁਭਾਅ ਵੱਖੋ ਵੱਖਰੇ ਹੁੰਦੇ ਹਨ। ਮੇਰੇ ਅਨੁਸਾਰ ਭੁੱਲਦਾ ਨਹੀਂ ਇਨਸਾਨ ਕਦੇ ਵੀ ਕਿਸੇ ਨੂੰ, ਬਸ ਖਾਸ ਤੋਂ ਆਮ ਕਰ ਦਿੰਦਾ ਹੈ, ਕਿਉਂਕਿ ਜੋ ਇਨਸਾਨ ਆਪਣੇ ਨਾਲ ਚੰਗਾ ਕਰਦਾ ਹੈ, ਉਸ ਇਨਸਾਨ ਦੀ ਪਰਛਾਈ ਆਪਣੇ ਦਿਲ 'ਚ ਬਣ ਜਾਂਦੀ ਹੈ ਅਤੇ ਆਪਾਂ ਕਈ ਵਾਰ ਖਿਆਲਾਂ 'ਚ ਜਾਂ ਗੱਲਾਂ ਬਾਤਾਂ 'ਚ ਵੀ ਅਕਸਰ ਕਹਿ ਦਿੰਦੇ ਹਾਂ ਕਿ ਉਹ ਇਨਸਾਨ ਕਿੰਨਾ ਵਧੀਆ ਹੈ। ਉਸ ਦੇ ਉਲਟ ਜੇਕਰ ਕੋਈ ਇਨਸਾਨ ਸਾਡੇ ਨਾਲ ਗਲਤ ਕਰਦਾ ਹੈ ਤਾਂ ਉਹ ਵੀ ਆਪਣੀ ਇੱਕ ਤਰ੍ਹਾਂ ਦੀ ਪਰਛਾਈ ਜ਼ਰੂਰ ਛੱਡ ਕੇ ਜਾਂਦਾ ਹੈ ਸਾਡੇ ਦਿਮਾਗ 'ਚ। ਤਾਂ ਆਪਾਂ ਆਪਣੇ ਨਾਲ ਦਿਆਂ ਨੂੰ ਵੀ ਸਾਵਧਾਨ ਕਰਦੇ ਅਕਸਰ ਹੀ ਕਹਿ ਦਿੰਦੇ ਹਾਂ ਕਿ ਇਹ ਇਨਸਾਨ ਬਹੁਤ ਬੁਰਾ ਹੈ। ਬਸ ਫਰਕ ਇੰਨਾ ਕੁ ਹੈ, ਚੰਗਾ ਕਰਨ ਵਾਲੇ ਨੂੰ ਵਧੀਆ ਸਮਝ ਕੇ ਦਿਲ ਵਿੱਚ ਇੱਜ਼ਤ ਦੇ ਕੇ ਰੱਖਿਆ ਜਾਂਦਾ ਹੈ ਤੇ ਮਾੜੇ ਇਨਸਾਨ ਦੇ ਗਲਤ ਕਰਮਾਂ ਕਰਕੇ ਉਹਨੂੰ ਦਿਮਾਗ 'ਚ।
ਇਸ ਦਾ ਇੱਕ ਪੱਖ ਹੋਰ ਹੈ ਕਿ ਜਿਸ ਨਾਲ ਤੁਸੀਂ ਮੁਹੱਬਤ ਕਰਦੇ ਹੋ, ਉਸ ਨੂੰ ਭੁੱਲਣਾ ਤੁਹਾਡੇ ਲਈ ਬਹੁਤ ਔਖਾ ਹੁੰਦਾ ਹੈ, ਕਿਉਂਕਿ ਅਸੀਂ ਉਸ ਇਨਸਾਨ ਨਾਲ ਜਿਉਣ ਮਰਨ ਦੇ ਸੁਪਨੇ ਦੇਖ ਚੁੱਕੇ ਹੁੰਦੇ ਹਾਂ। ਇਹ ਸੁਪਨੇ ਸਜਾਉਣ ਟਾਈਮ ਬਹੁਤ ਹੀ ਆਰਾਮਦਾਇਕ, ਸਕੂਨ ਪੂਰਨ ਹੁੰਦੇ ਹਨ, ਪਰ ਜਦੋਂ ਟੁੱਟਦੇ ਨੇ ਤਾਂ ਜਾਨ ਨਿਕਲ ਜਾਂਦੀ ਹੈ। ਇੱਦਾਂ ਦਾ ਹੀ ਕੁਝ ਹਾਲ ਸੀ ਕੋਮਲ ਦਾ, ਜੋ ਸਭ ਦੇ ਸਾਹਮਣੇ ਤਾਂ ਇੱਦਾਂ ਦਿਖਾਵਾ ਕਰਦੀ ਸੀ ਕਿ ਹੁਣ ਉਸ ਨੂੰ ਰਜਿੰਦਰ ਨਾਲ ਕੋਈ ਫਰਕ ਨਹੀਂ ਸੀ ਪੈਂਦਾ, ਪਰ ਉਹ ਆਪਣੇ ਤੇ ਉਸ ਦੁਆਰਾ ਬਣਾਏ ਗਏ ਸੁਪਨੇ ਯਾਦ ਕਰਕੇ ਬਹੁਤ ਦੁਖੀ ਹੁੰਦੀ, ਪਰ ਕਿਸੇ ਕੋਲ ਵੀ ਮਹਿਸੂਸ ਨਾ ਕਰਾਉਂਦੀ। ਉਹ ਜਦੋਂ ਵੀ ਕਿਸੇ ਦੋ ਪਿਆਰ ਕਰਨ ਵਾਲਿਆਂ ਨੂੰ ਇਕੱਠੇ ਬੈਠੇ ਦੇਖਦੀ ਤਾਂ ਰੋਣ ਲੱਗ ਜਾਂਦੀ। ਉਸ ਨੂੰ ਰਜਿੰਦਰ ਨਾਲ ਬਿਤਾਇਆ ਉਹ ਸਮਾਂ ਵੱਢ ਖਾਣ ਨੂੰ ਕਰਦਾ ਸੀ, ਪਰ ਹੁਣ ਹੋ ਵੀ ਤਾਂ ਕੀ ਸਕਦਾ ਸੀ। ਕੋਈ ਪਿਆਰ ਕਰਨ ਵਾਲਾ ਹੀ ਜਾਣ ਸਕਦਾ ਹੈ ਕਿ ਜਦੋਂ ਤੁਹਾਨੂੰ ਪਿਆਰ ਕਰਨ ਵਾਲਾ ਛੱਡ ਜਾਂਦਾ ਹੈ ਤਾਂ ਕੀ ਬੀਤਦੀ ਹੈ। ਇਨਸਾਨ ਅੰਦਰੋਂ ਹੀ ਅੰਦਰੋਂ ਮਰਨ ਲੱਗ ਜਾਂਦਾ ਹੈ। ਸ਼ਾਇਦ ਇੱਦਾਂ ਹੀ ਜਿਉਂ-ਜਿਉਂ ਕੇ ਮਰ ਰਹੀ ਸੀ ਕੋਮਲ। ਅਕਸਰ ਹੀ ਸਾਹਾਂ ਤੋਂ ਪਿਆਰੇ ਸਾਥ ਛੱਡ ਜਾਂਦੇ ਨੇ, ਜੋ ਰਜਿੰਦਰ ਨੇ ਕੋਮਲ ਨਾਲ ਕੀਤਾ। ਸਵੇਰ ਹੋਈ, ਕੋਮਲ ਉੱਠੀ, ਉੱਠ ਕੇ ਮੰਮੀ ਤੋਂ ਚਾਹ ਲਿਆ ਲਿਆ ਕੇ ਪੀਤੀ, ਫਿਰ ਫਰੈਸ਼ ਹੋਣ ਚਲੀ ਗਈ। ਜਦੋਂ ਉਹ ਬਰੱਸ਼ ਵਗੈਰਾ ਕਰਕੇ ਮੰਮੀ ਕੋਲ ਆਈ ਤਾਂ ਉਸਦੀ ਮੰਮੀ ਨੇ ਉਸ ਨੂੰ ਕਿਹਾ ਕਿ ਉਹ ਅੱਜ ਛੁੱਟੀ ਕਰ ਲਵੇ, ਕਿਉਂਕਿ ਅੱਜ ਉਹਨਾਂ ਨੇ ਸੁੱਖੀ ਦੀਦੀ ਘਰੇ ਜਾਣਾ ਹੈ। ਵਿਆਹ ਵਾਲੇ ਘਰ ਕੰਮ ਵੀ ਬਹੁਤ ਹੁੰਦੇ ਨੇ ਤੇ ਅੱਜ ਵੈਸੇ ਵੀ ਜਾਗੋ ਸੀ, ਤਾਂ ਕੋਮਲ ਨੇ ਝੱਟ ਰਾਜਪਾਲ ਸਰ ਨੂੰ ਫੋਨ ਕਰਕੇ ਉਹਨਾਂ ਤੋਂ ਵਿਆਹ ਲਈ ਦੋ ਛੁੱਟੀਆਂ ਲੈ ਲਈਆਂ। ਰਾਜਪਾਲ ਸਰ ਨੇ ਵੀ ਛੁੱਟੀ ਦੇ ਦਿੱਤੀ ਸੀ। ਹੁਣ ਕੋਮਲ ਨੇ ਝਾੜੂ ਲਗਾਇਆ ਅਤੇ ਉਸਦੀ ਮੰਮੀ ਨੇ ਆਟਾ ਗੁੰਨ੍ਹ ਕੇ ਰੱਖਤਾ ਅਤੇ ਹੋਰ ਘਰ ਦੇ ਕੰਮਕਾਰ ਕਰਨ ਲੱਗੀ। 8 ਕੁ ਵਜੇ ਸਵੇਰ ਦੇ ਉਹਨਾਂ ਨੇ ਰੋਟੀ ਬਣਾਈ, ਸਭ ਨੇ ਰੋਟੀ ਖਾਧੀ ਤਾਂ ਕੋਮਲ ਨੇ ਬਰਤਨ ਲਿਜਾ ਕੇ ਰਸੋਈ 'ਚ ਰੱਖ ਦਿੱਤੇ ਅਤੇ ਸਾਫ਼ ਕਰਨ ਲੱਗੀ। ਕੋਮਲ ਦੀ ਮੰਮੀ ਕੱਪੜੇ ਧੋਣ ਲੱਗ ਗਈ। ਕੋਮਲ ਨੇ ਬਰਤਨ ਸਾਫ਼ ਕਰਕੇ ਮੰਮੀ ਨਾਲ ਕੱਪੜੇ ਸੁੱਕਣੇ ਪਾਉਣ 'ਚ ਮਦਦ ਕੀਤੀ। ਹੁਣ ਡੈਡੀ ਵੀ ਬਾਜ਼ਾਰ ਜਾ ਚੁੱਕੇ ਸਨ। ਸ਼ਾਨ ਵੀ ਅੱਜ ਘਰ ਹੀ ਸੀ। ਉਹ ਸ਼ੁਰੂ ਤੋਂ ਹੀ ਜ਼ਿਆਦਾ ਕਰਦਾ ਸੀ ਸੁੱਖੀ ਦੀਦੀ ਦਾ। ਉਸਦਾ ਜ਼ਿਆਦਾ ਬਚਪਨ ਉਹਨਾਂ ਘਰ ਹੀ ਪਲਿਆ ਸੀ, ਕਿਉਂਕਿ ਮੰਮੀ ਅਕਸਰ ਹੀ ਨਿੱਕੇ ਹੁੰਦੇ ਮੈਨੂੰ ਅਤੇ ਸ਼ਾਨ ਨੂੰ ਉਹਨਾਂ ਘਰ ਛੱਡ ਜਾਂਦੀ ਸੀ, ਜਦੋਂ ਉਹ ਲੋਕਾਂ ਦੇ ਖੇਤਾਂ 'ਚ ਝੋਨਾ ਲਗਾਉਣ, ਤਾਲ ਕੱਢਣ ਜਾਂਦੀ ਸੀ। ਸ਼ੁਰੂ ਤੋਂ ਹੀ ਮੰਮੀ ਨੇ ਬਹੁਤ ਔਖੇ ਦਿਨ ਦੇਖੇ। ਉਸ ਦੀ ਜ਼ਿੰਦਗੀ 'ਚ ਆਰਾਮ, ਸੁੱਖ, ਖੁਸ਼ੀ ਨਾਮ ਦਾ ਅੱਖਰ ਸ਼ਾਇਦ ਰੱਬ ਲਿਖਣਾ ਹੀ ਭੁੱਲ ਗਿਆ ਸੀ। ਸ਼ਾਨ ਸਵੇਰੇ ਰੋਟੀ ਖਾ ਕੇ ਹੀ ਦੀਦੀ ਕੇ ਘਰੇ ਚਲਾ ਗਿਆ ਸੀ। ਸਾਡੀ ਦੀਦੀ ਘਰੇ ਚੁੱਲ੍ਹੇ ਨਿੰਦ ਸੀ। ਇਸ ਦਾ ਮਤਲਬ ਹੁੰਦਾ ਹੈ ਆਪਣੇ ਸ਼ਰੀਕੇ ਕਬੀਲੇ ਨੂੰ ਕਹਿਣਾ ਕਿ ਤੁਹਾਡਾ ਰੋਟੀ ਪਾਣੀ ਇੱਧਰ ਹੈ, ਇੱਧਰ ਹੀ ਖਾਣਾ ਹੈ ਅਤੇ ਇੱਧਰ ਹੀ ਪਕਾਉਣਾ ਹੈ। ਮੈਨੂੰ ਵੀ ਇਸ ਦਾ ਮਤਲਬ ਮੰਮੀ ਤੋਂ ਹੀ ਪਤਾ ਲੱਗਾ ਸੀ। ਹੁਣ ਅਸੀਂ ਨਹਾ ਧੋ ਕੇ ਉਹਨਾਂ ਘਰ ਚਲੀਆਂ ਗਈਆਂ, ਮੈਂ, ਮੰਮੀ ਅਤੇ ਮਾਸੀ, ਕਿਉਂਕਿ ਮਾਸੀ ਮੇਰੇ ਸਕੇ ਤਾਏ ਦੀ ਨੂੰਹ ਸੀ।
ਫਿਰ ਅਸੀਂ ਜਾ ਕੇ ਦੇਖਿਆ, ਉਹਨਾਂ ਘਰ ਰਿਸ਼ਤੇਦਾਰਾਂ ਦੀ ਬਹੁਤ ਚਹਿਲ ਪਹਿਲ ਸੀ। ਕਾਫੀ ਰਿਸ਼ਤੇਦਾਰ ਆ ਚੁੱਕੇ ਸਨ ਅਤੇ ਕੁਝ ਰਹਿੰਦੇ ਸਨ। ਤਾਂ ਜਾਂਦਿਆਂ ਹੀ ਤਾਈ ਜਾਣ ਕੇ ਸੁੱਖੀ ਦੀਦੀ ਦੀ ਮੰਮੀ, ਜਿਸ ਨੂੰ ਅਸੀਂ ਅਕਸਰ ਮੰਮੀ ਹੀ ਕਹਿ ਕੇ ਬੁਲਾਉਂਦੇ ਸੀ, ਨੇ ਮੇਰੀ ਮੰਮੀ ਨੂੰ ਕਿਹਾ ਕਿ ਜਾ ਕੇ ਚਾਹ ਧਰੋ ਅਤੇ ਰਿਸ਼ਤੇਦਾਰਾਂ ਨੂੰ ਫੜਾਓ। ਤਾਂ ਮੈਂ, ਮੰਮੀ, ਮਾਸੀ ਹੋਰ ਵੀ ਕਈ ਸੀ ਉੱਥੇ, ਸਿਲੰਡਰ 'ਤੇ ਚਾਹ ਧਰ ਦਿੱਤੀ। ਕੁਝ ਟਾਈਮ ਬਾਅਦ ਚਾਹ ਬਣ ਗਈ ਤਾਂ ਮੇਰੀ ਇੱਕ ਸਾਡੇ ਘਰੋਂ ਚੋਂ ਹੀ ਸੀ ਸਹੇਲੀ ਅਮਨ, ਜੋ ਕਿ ਮੇਰੇ ਤੋਂ 2-3 ਸਾਲ ਛੋਟੀ ਸੀ ਉਮਰ ਦੀ। ਅਸੀਂ ਅੰਦਰੋਂ ਥਾਲ 'ਚ ਇੱਕ ਪਾਸੇ ਮੱਠੀਆਂ ਅਤੇ ਲੱਡੂ ਰੱਖ ਲਿਆਂਦੇ। ਫਿਰ ਹੌਲੀ ਹੌਲੀ ਸਭ ਨੂੰ ਗਲਾਸਾਂ 'ਚ ਪਾ ਕੇ ਚਾਹ ਫੜਾ ਦਿੱਤੀ ਅਤੇ ਹੱਥ ਜੋੜ ਕੇ ਸਭ ਨੂੰ ਸਤਿ ਸ੍ਰੀ ਅਕਾਲ ਵੀ ਬੁਲਾਈ। ਫਿਰ ਹੌਲੀ ਹੌਲੀ ਸਭ ਰੋਟੀ ਪਾਣੀ ਦਾ ਆਹਾਰ ਕਰਨ 'ਚ ਬਿਜ਼ੀ ਹੋ ਗਏ। ਮੈਂ ਮੰਮੀ ਦੇ ਨਾਲ ਨਾਲ ਹੀ ਰਹਿੰਦੀ ਸੀ ਅਕਸਰ ਕਿਸੇ ਵੀ ਵਿਆਹ ਸ਼ਾਦੀ 'ਚ। ਤਾਂ ਅਸੀਂ, ਮੈਂ, ਅਮਨ ਅਤੇ ਮਾਸੀ ਸਲਾਦ ਕੱਟਣ ਲੱਗ ਗਈਆਂ। ਫਿਰ ਰੋਟੀ ਸਬਜ਼ੀ ਤਿਆਰ ਹੋ ਗਈ ਤਾਂ ਅਸੀਂ ਸਭ ਨੂੰ ਰੋਟੀ ਫੜਾ ਦਿੱਤੀ। ਸ਼ਾਮ ਹੋ ਚੁੱਕੀ ਸੀ, ਤਕਰੀਬਨ ਸਾਰੇ ਰਿਸ਼ਤੇਦਾਰ ਵੀ ਆ ਚੁੱਕੇ ਸੀ ਅਤੇ ਡੀਜੇ ਵੀ ਦੀਦੀ ਦੇ ਨਾਨਕਿਆਂ ਨੇ ਜਾਗੋ ਕੱਢਣੀ ਸੀ, ਤਾਂ ਉਹ ਆਪਣੀ ਤਿਆਰੀ ਕਰ ਰਹੇ ਸੀ। ਉਸ ਦੀਆਂ ਮਾਮੀਆਂ ਨੇ ਘੱਗਰੇ ਪਾਉਣੇ ਸੀ ਜੋ ਉਹ ਨਾਲ ਲੈ ਕੇ ਆਈਆਂ ਸੀ। ਤਾਂ ਮੈਂ, ਮੰਮੀ ਅਤੇ ਮਾਸੀ ਵੀ ਘਰ ਆ ਗਈਆਂ ਸੀ ਤਿਆਰ ਹੋਣ ਅਤੇ ਸ਼ਾਨ ਵੀ। ਫਿਰ ਮੈਨੂੰ ਸਮਝ ਨਾ ਲੱਗੇ ਕਿ ਮੈਂ ਕਿਹੜਾ ਸੂਟ ਪਾਵਾਂ, ਤਾਂ ਮੰਮੀ ਕਹਿੰਦੇ, ਮੇਰੀ ਪਰੀ ਨੂੰ ਹਰ ਕੋਈ ਕਲਰ ਫੱਬਦਾ ਹੈ, ਜੋ ਮਰਜ਼ੀ ਪਾ ਲੈ। ਤਾਂ ਮੈਂ ਇੱਕ ਠੀਕ ਕਢਾਈ ਵਾਲਾ ਨੇਵੀ ਬਲੂ ਕਲਰ ਦਾ ਕਮੀਜ਼ ਅਤੇ ਪੈਰਟ ਕਲਰ ਦੀ ਸਲਵਾਰ ਪਾਈ ਸੀ, ਜਿਸ ਨਾਲ ਨਾਲ ਪੈਰਟ ਕਲਰ ਦਾ ਵੀ ਦੁਪੱਟਾ ਸੀ। ਮੰਮੀ ਨੇ ਬੇਬੀ ਪਿੰਕ ਕਲਰ ਦਾ ਸੂਟ ਪਾਇਆ ਸੀ ਜੋ ਬਹੁਤ ਹੀ ਪਿਆਰਾ ਲੱਗ ਰਿਹਾ ਸੀ ਅਤੇ ਮਾਸੀ ਨੇ ਫਿਰੋਜ਼ੀ ਕਲਰ ਦਾ। ਫਿਰ ਅਸੀਂ ਤਿਆਰ ਹੋ ਕੇ ਉਹਨਾਂ ਘਰ ਚਲੀਆਂ ਗਈਆਂ, ਜਿੱਥੇ ਸਭ ਪਹਿਲਾਂ ਹੀ ਤਿਆਰ ਬੈਠੇ ਸਨ ਅਤੇ ਕੁਝ ਡੀਜੇ 'ਤੇ ਨੱਚ ਵੀ ਰਹੇ ਸਨ। ਗਾਣਾ ਚੱਲ ਰਿਹਾ ਸੀ, 1725 ਦੀ ਜੁੱਤੀ ਘੱਗਰੀ ਉੱਤੇ ਕਢਾਈਆਂ ਨੀ, ਨੱਚ ਲੈ ਮੋਰਨੀਏ, ਜੱਟ ਨੇ ਬੋਲੀਆਂ ਪਾਈਆਂ ਨੀ, ਨੱਚ ਲੈ ਮੋਰਨੀਏ। ਇਹ ਗਾਣਾ ਪੰਜਾਬੀ ਗੀਤਕਾਰ ਮੀਤ ਬਲਜੀਤ ਦਾ। ਸੋ ਜੋ ਸਭ ਨੱਚ ਕੇ ਬਹੁਤ ਇੰਜੋਏ ਕਰ ਰਹੇ ਸਨ। ਤਾਂ ਫਿਰ ਅਸੀਂ ਜਾ ਕੇ ਬੈਠ ਗਈਆਂ ਤਾਂ ਦੇਖਿਆ ਹਜੇ ਦੀਦੀ ਦੀਆਂ ਮਾਮੀ ਹੋਣੀ ਤਿਆਰ ਹੀ ਨਹੀਂ ਸੀ ਹੋਈਆਂ। ਹੌਲੀ ਹੌਲੀ ਕਰ ਉਹ ਵੀ ਤਿਆਰ ਹੋ ਗਈਆਂ ਤਾਂ ਜਾਗੋ ਚੁੱਕ ਕੇ ਉਹਨਾਂ ਨੇ ਦੀਦੀ ਦੇ ਪਾਪਾ ਤੋਂ ਸ਼ਗਨ ਲਿਆ ਅਤੇ ਉਹਨਾਂ ਨੇ ਉਹਨਾਂ ਨੂੰ 1000 ਰੁਪਏ ਦਿੱਤੇ ਸੀ। ਤਾਂ ਉਹਨਾਂ ਨੇ ਜਾਗੋ ਵਾਲਾ ਗਾਣਾ ਡੀਜੇ 'ਤੇ ਵਜਾ ਕੇ ਛੱਜ ਭੰਨਣਾ ਡੰਡੇ ਨਾਲ ਸ਼ੁਰੂ ਕੀਤਾ। ਦੇਖਦੇ ਹੀ ਦੇਖਦੇ ਉਹਨਾਂ ਨੇ ਦੋ ਛੱਜ ਤੋੜਤੇ। ਬਾਅਦ 'ਚ ਉਹ ਜਿਨ੍ਹਾਂ ਜਿਨ੍ਹਾਂ ਘਰ ਵੀ ਜਾਗੋ ਲੈ ਕੇ ਜਾਣਾ ਸੀ ਚਲੇ ਗਏ, ਪਰ ਅਸੀਂ ਸਭ ਡੀਜੇ 'ਤੇ ਨੱਚਣ ਲੱਗ ਗਏ, ਕਿਉਂਕਿ ਮੈਨੂੰ ਡੀਜੇ ਦੀ ਆਵਾਜ਼ ਸੁਣ ਕੇ ਹੀ ਲੋਰ ਚੜ੍ਹ ਜਾਂਦੀ ਸੀ। ਫਿਰ ਅਸੀਂ ਸਭ ਕਾਫੀ ਟਾਈਮ ਤੱਕ ਨੱਚਦੇ ਰਹੇ। 11 ਵਜੇ ਅਸੀਂ ਘਰ ਆਏ ਅਤੇ ਸਵੇਰੇ ਜਲਦੀ ਉੱਠਣਾ ਸੀ, ਆਉਂਦੇ ਹੀ ਸੌਂ ਗਏ। ਥਕਾਵਟ ਕਾਰਨ ਨੀਂਦ ਵੀ ਜਲਦੀ ਹੀ ਆ ਗਈ ਸੀ, ਪਤਾ ਹੀ ਨਹੀਂ ਲੱਗਾ। ਪਰ ਉਹ ਦਿਨ ਮੈਨੂੰ ਅੱਜ ਵੀ ਯਾਦ ਹੈ, ਬਹੁਤ ਮਸਤੀ ਕੀਤੀ ਸੀ ਉਸ ਦਿਨ ਅਸੀਂ।
ਇਹ ਸੀ ਜੀ ਕਹਾਣੀ ਦਾ ਭਾਗ ਤੀਜਾ। ਕਹਾਣੀ ਦਾ ਭਾਗ ਚੌਥਾ ਪਰਸੋਂ ਆਵੇਗਾ ਜੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, comment ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।